ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਉਹਨਾਂ ਕੰਮਾਂ ਬਾਰੇ ਜਿਨ੍ਹਾਂ ਨੂੰ ਕਰ ਲਵਾਂਗੇ ਤਾਂ ਘਰ ਵਿੱਚ ਬਰਕਤਾਂ ਹੀ ਬਰਕਤਾਂ ਹੋਣਗੀਆਂ, ਬਹੁਤ ਸਾਰਾ ਧਨ ਆਵੇਗਾ। ਉਹ ਕੰਮ ਕਿਹੜਾ ਹੈ ਤੇ ਕਿੰਜ ਕਰਨਾ ਹੈ, ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਸਾਡੇ ਆਉਣ ਵਾਲੇ ਦੁੱਖ ਤਕਲੀਫ ਦੂਰ ਹੋਣ, ਕਿਵੇਂ ਘਰ ਵਿੱਚ ਸੁੱਖ ਸ਼ਾਂਤੀ ਰਹੇ, ਕਿਵੇਂ ਕਾਰੋਬਾਰ ਵਿੱਚ ਵਾਧਾ, ਘਰ ਵਿੱਚ ਬਰਕਤ ਵਾਸ ਕਰੇ। ਸਾਧ ਸੰਗਤ ਜੀ, ਆਪਦੇ ਘਰ ਦੀ ਬਰਕਤ ਲਈ, ਵਾਧੇ ਲਈ ਅਸੀਂ ਕਈ ਤਰ੍ਹਾਂ ਦੇ ਯਤਨ ਕਰਦੇ ਹਾਂ ਕਿ ਕਿਸੇ ਨਾ ਕਿਸੇ ਤਰੀਕੇ ਸਾਡੀ ਬੱਲੇ ਬੱਲੇ ਹੋਵੇ, ਬਸ ਅਸੀਂ ਸੁਖੀ ਰਹੀਏ। ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਉਹੀ ਕਰਦੇ ਹਾਂ। ਹਰ ਉਹ ਜੁਗਤ ਅਪਣਾਉਣ ਦੇ ਲਈ ਤਿਆਰ ਹੁੰਦੇ ਹਾਂ ਜੋ ਸਾਡੇ ਲਈ ਵਾਧਾ ਬਰਕਤ ਲੈ ਕੇ ਆਵੇ। ਅੱਜ ਕੱਲ੍ਹ ਤਾਂ ਆਰਥਿਕ ਤੰਗੀ ਕਰਕੇ ਘਰਾਂ ਦੇ ਵਿੱਚ ਕਲੇਸ਼ ਝਗੜੇ ਵੱਧ ਗਏ ਹਨ। ਇਸ ਲਈ ਲੋਕ ਆਪਦੇ ਘਰ ਪਰਿਵਾਰ ਨੂੰ ਠੀਕ ਢੰਗ ਨਾਲ ਚਲਾਉਣ ਲਈ ਕਈ ਤਰ੍ਹਾਂ ਦੇ ਵਸੀਲੇ, ਕਈ ਤਰ੍ਹਾਂ ਦੇ ਯਤਨ ਕਰਦੇ ਨੇ। ਭਾਵੇਂ ਉਹ ਚੀਜ਼ਾਂ ਕਰਨ ਦੇ ਨਾਲ ਸਾਨੂੰ ਘਾਟਾ ਹੀ ਪਵੇ, ਉਹਦਾ ਜਿਹੜਾ ਰਿਜ਼ਲਟ ਆ ਉਹ ਬਾਅਦ ਵਿੱਚ ਭਾਵੇਂ ਮਾੜਾ ਹੀ ਨਿਕਲੇ, ਪਰ ਆਪਾਂ ਯਤਨ ਕਰਨੋਂ ਨਹੀਂ ਹਟਦੇ। ਹਰੇਕ ਇਨਸਾਨ ਚਾਹੁੰਦਾ ਹੈ ਕਿ ਮੇਰੇ ਘਰ ਦੇ ਵਿੱਚ ਬਰਕਤ, ਵਾਧਾ ਕਿੰਜ ਆਵੇ। ਇਸੇ ਹੀ ਤਰ੍ਹਾਂ ਕਹਿੰਦੇ ਨੇ ਕਿ ਘਰ ਦੇ ਵਾਧੇ ਦੇ ਲਈ, ਬਰਕਤ ਦੇ ਲਈ ਇੱਕ ਬੀਬੀ ਜੋ ਕਮਾਈ ਵਾਲੇ ਸੰਤਾਂ ਦੇ ਕੋਲ ਜਾਂਦੀ ਸੀ, ਕਥਾ ਕੀਰਤਨ ਵੀ ਸੁਣਦੀ ਸੀ, ਗੁਰੂ ਘਰ ਨਾਲ ਜੁੜੀ ਸੀ। ਇੱਕ ਦਿਨ ਜਦੋਂ ਮਹਾਂਪੁਰਖ ਜੀ ਉਹਨਾਂ ਦੇ ਹੀ ਗੁਆਂਢ ਵਿੱਚ ਕਿਸੇ ਦੇ ਘਰ ਆਉਂਦੇ ਹਨ ਕਥਾ ਕੀਰਤਨ ਕਰਨ, ਤਾਂ ਇਹ ਬੀਬੀ ਉਹਨਾਂ ਨੂੰ ਕਹਿੰਦੀ ਹੈ ਕਿ ਬਾਬਾ ਜੀ, ਸਾਡੇ ਘਰ ਵੀ ਜ਼ਰੂਰ ਆਓ, ਸਾਡੇ ਪਰਿਵਾਰ ਨੂੰ ਦਰਸ਼ਨ ਦਿਓ, ਸਾਨੂੰ ਸੇਵਾ ਦਾ ਮੌਕਾ ਦਿਓ। ਪਹਿਲਾਂ ਤਾਂ ਮਹਾਂਪੁਰਖ ਜੀ ਮਨ੍ਹਾ ਕਰ ਦਿੰਦੇ ਨੇ ਕਿ ਕਥਾ ਵਿਚਾਰਾਂ ਕਰਨੀਆਂ ਹਨ, ਕਈ ਥਾਵਾਂ 'ਤੇ ਪ੍ਰੋਗਰਾਮ ਹਨ, ਇਸ ਲਈ ਤੁਹਾਡੇ ਘਰ ਅੱਜ ਜਾ ਨਹੀਂ ਹੋਣਾ। ਪਰ ਉਹ ਜਦੋਂ ਉਸ ਬੀਬੀ ਦੇ ਮੂੰਹੋਂ ਕਈ ਅਜਿਹੀਆਂ ਗੱਲਾਂ ਸੁਣਦੇ ਨੇ ਜੋ ਉਹ ਕਹਿ ਰਹੀ ਸੀ ਕਿ ਅਸੀਂ ਆਪਦਾ ਘਰ ਵਾਸਤੂ ਦੇ ਹਿਸਾਬ ਨਾਲ ਬਣਾਇਆ ਹੈ, ਸਾਡਾ ਘਰ ਤਾਂ ਗਊਮੁਖੀ ਬਣਿਆ ਹੈ, ਘਰ ਦੇ ਦਰਵਾਜ਼ੇ ਤੋਂ ਲੈ ਕੇ ਹਰ ਚੀਜ਼ ਸਾਡੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਸੋਚ ਸਮਝ ਕੇ ਬਣਾਈ ਹੈ। ਮਹਾਂਪੁਰਖਾਂ ਨੇ ਸੋਚਿਆ ਕਿ ਹਜੇ ਤਾਂ ਹੁਣੇ ਇਸੇ ਬੀਬੀ ਨੇ ਸੰਗਤ ਕੀਤੀ ਹੈ, ਪਰ ਫਿਰ ਵੀ ਜੋ ਗੁਰੂ ਸਾਨੂੰ ਮੱਤ ਬਖਸ਼ਦੇ ਨੇ ਉਸ ਦੇ ਵਿਰੁੱਧ ਬੋਲ ਰਹੀ ਹੈ। ਇਹੀ ਸਾਡਾ ਸੰਸਾਰੀ ਲੋਕਾਂ ਦਾ ਹਾਲ ਹੋ ਗਿਆ ਹੈ। ਅਸੀਂ ਆਪਦੇ ਆਪ ਨੂੰ ਗੁਰੂ ਵਾਲੇ ਵੀ ਕਹਿੰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਪਰ ਕਰਮ ਕਾਂਡ ਕਰਨੋਂ ਫਿਰ ਵੀ ਨਹੀਂ ਹਟਦੇ। ਮਹਾਂਪੁਰਖ ਜੀ ਆਪਦੇ ਅੰਦਰ ਸੋਚ ਵਿਚਾਰ ਕਰਦੇ ਨੇ ਤੇ ਉਸ ਬੀਬੀ ਦੇ ਨਾਲ ਉਹਦੇ ਘਰ ਜਾਣ ਲਈ ਤਿਆਰ ਹੋ ਜਾਂਦੇ ਨੇ। ਉਹਨਾਂ ਨੂੰ ਇੰਝ ਹੁੰਦਾ ਹੈ ਕਿ ਇਸ ਦੇ ਹਰੇਕ ਸਵਾਲ ਦਾ ਜਵਾਬ ਦਿੱਤਾ ਜਾਵੇ ਤੇ ਇਸ ਨੂੰ ਸਿੱਧੇ ਰਸਤੇ ਪਾਇਆ ਜਾਵੇ, ਇਸ ਲਈ ਉਹ ਤਿਆਰ ਹੋ ਜਾਂਦੇ ਨੇ।
ਉਹਨਾਂ ਨੇ ਹੱਥ ਮੂੰਹ ਸੁੱਚਾ ਕੀਤਾ ਤੇ ਨਾਲ ਕੁਝ ਸੇਵਾਦਾਰ ਤੇ ਉਸ ਬੀਬੀ ਦੇ ਘਰ ਪਹੁੰਚ ਗਏ। ਘਰ ਦੇ ਦਰਵਾਜ਼ੇ ਤੇ ਜਾਂਦਿਆਂ ਹੀ ਸਭ ਤੋਂ ਪਹਿਲਾਂ ਇੱਕ ਤਸਵੀਰ ਲੱਗੀ ਹੋਈ ਸੀ ਤੇ ਉਹ ਤਸਵੀਰ ਸੀ ਘੋੜੇ ਦੀ। ਅੰਦਰ ਘਰ ਵਿੱਚ ਹਜੇ ਜਾਣਾ ਹੀ ਸੀ ਤੇ ਸਭ ਤੋਂ ਪਹਿਲਾਂ ਜਦੋਂ ਦਰਵਾਜ਼ਾ ਵੇਖਿਆ ਤਾਂ ਬਾਬਾ ਜੀ ਨੇ ਕਿਹਾ ਕਿ ਇਹ ਕੀ ਲਗਾਇਆ ਹੋਇਆ ਹੈ? ਤਾਂ ਬੀਬੀ ਬੜੀ ਖੁਸ਼ ਹੋ ਕੇ ਦੱਸਣ ਲੱਗੀ ਕਿ ਘਰ ਦੇ ਵਿੱਚ ਜੇਕਰ ਦਰਵਾਜ਼ੇ ਤੇ ਘੋੜੇ ਦੀ ਤਸਵੀਰ ਟੰਗੀ ਹੋਵੇ ਤਾਂ ਘਰ ਦੇ ਵਿੱਚ ਬਹੁਤ ਸਾਰੀ ਬਰਕਤ ਰਹਿੰਦੀ ਆ, ਬਹੁਤ ਹੀ ਪੈਸਾ ਆਉਂਦਾ ਹੈ। ਤੇ ਸਾਡਾ ਘਰ ਵੀ ਜਿਹੜਾ ਹੈ ਅੱਗੋਂ ਜਾ ਕੇ ਦੇਖਣਾ ਕਿ ਜਿਸ ਤਰ੍ਹਾਂ ਇਹ ਅੱਗੋਂ ਤੰਗ ਹੈ ਤੇ ਪਿੱਛੋਂ ਬਹੁਤ ਹੀ ਖੁੱਲ੍ਹਾ ਹੈ, ਇਹ ਪੂਰਾ ਗਊਮੁਖੀ ਬਣਿਆ ਹੋਇਆ ਹੈ। ਅਸੀਂ ਵਾਸਤੂ ਦੇ ਹਿਸਾਬ ਨਾਲ ਹੀ ਸਾਰਾ ਕੰਮ ਕੀਤਾ ਹੈ। ਉਹ ਬੀਬੀ ਜਦੋਂ ਇਹ ਸਭ ਕੁਝ ਕਹਿ ਰਹੀ ਸੀ ਤਾਂ ਮਹਾਂਪੁਰਖ ਉਸ ਬੀਬੀ ਦੇ ਮੂੰਹ ਵੱਲ ਵੇਖ ਰਹੇ ਸਨ, ਉਹਦੇ ਮੂੰਹੋਂ ਉਹ ਗੱਲਾਂ ਸੁਣਦੇ ਰਹੇ। ਅੰਦਰ ਗਏ ਤਾਂ ਉਸਨੇ ਆਪਦੇ ਘਰ ਦੇ ਬੈੱਡਰੂਮ ਦਿਖਾਏ ਤੇ ਰਸੋਈ ਦਿਖਾਈ ਤੇ ਆਖਿਆ ਕਿ ਇਹ ਵੀ ਅਸੀਂ ਵਾਸਤੂ ਦੇ ਹਿਸਾਬ ਨਾਲ ਬਣਾਏ ਹਨ। ਜਦੋਂ ਮਹਾਂਪੁਰਖਾਂ ਨੇ ਪੁੱਛਿਆ ਕਿ ਇਹ ਸਭ ਬਣਾਉਣ ਦੇ ਨਾਲ ਹੁੰਦਾ ਕੀ ਹੈ, ਤਾਂ ਉਹ ਕਹਿਣ ਲੱਗੇ ਕਿ ਘੋੜੇ ਦੀ ਤਸਵੀਰ ਬੰਨ੍ਹਣ ਦੇ ਨਾਲ ਬਹੁਤ ਸਾਰਾ ਧਨ ਆਉਂਦਾ ਹੈ ਘਰ ਦੇ ਵਿੱਚ। ਤੇ ਦੂਸਰਾ, ਜਦੋਂ ਜਿਹੜੇ ਘਰ ਦੇ ਕਮਰੇ ਹਨ, ਬੈੱਡਰੂਮ ਹਨ, ਜੇ ਉਹਨਾਂ ਨੂੰ ਸਹੀ ਬਣਾਇਆ ਹੋਵੇ ਤਾਂ ਘਰ ਦੇ ਵਿੱਚ ਜਿਹੜਾ ਹੈ ਪ੍ਰੇਮ ਪਿਆਰ ਇਤਫਾਕ ਰਹਿੰਦਾ ਹੈ। ਰਸੋਈ ਨੂੰ ਜੇਕਰ ਵਧੀਆ ਢੰਗ ਦੇ ਨਾਲ ਬਣਾਇਆ ਹੋਵੇ ਤਾਂ ਘਰ ਦੇ ਵਿੱਚ ਕਦੇ ਵੀ ਕੋਈ ਝਗੜਾ ਨਹੀਂ ਹੁੰਦਾ। ਤਾਂ ਮਹਾਂਪੁਰਖ ਜੀ ਉਹਦੀਆਂ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਉਸ ਨੂੰ ਜਵਾਬ ਦਿੰਦੇ ਹਨ, ਹਰੇਕ ਕੱਲੀ ਕੱਲੀ ਗੱਲ ਦਾ ਜਵਾਬ ਦਿੰਦੇ ਹਨ ਕਿ ਬੀਬਾ, ਜੇਕਰ ਘੋੜੇ ਦੀ ਤਸਵੀਰ ਬੰਨ੍ਹਣ ਦੇ ਨਾਲ ਹੀ ਘਰ ਦੇ ਵਿੱਚ ਪੈਸਾ ਆਉਂਦਾ ਹੁੰਦਾ ਤਾਂ ਫਿਰ ਕਮਾਈ ਕਰਨ ਦੀ ਕਿਸੇ ਨੂੰ ਲੋੜ ਨਹੀਂ ਸੀ ਪੈਣੀ। ਲੋਹੇ ਦੇ ਨਾਲ ਲੋਹਾ ਟੰਗਣ ਦੇ ਨਾਲ ਪੈਸਾ ਕਿਸ ਤਰ੍ਹਾਂ ਆ ਸਕਦਾ ਹੈ? ਤੇ ਫਿਰ ਉਹਨਾਂ ਨੇ ਸਮਝਾਇਆ, ਚਲੋ ਮੰਨ ਵੀ ਲੈਂਦੇ ਹਾਂ ਕਿ ਜੇ ਤੂੰ ਸਾਰਾ ਕੰਮ ਸਹੀ ਤਰੀਕੇ ਨਾਲ ਕਰਵਾ ਲਿਆ, ਪਰ ਕਦੇ ਤਾਂ ਘਰੋਂ ਬਾਹਰ ਜਾਣਾ ਹੀ ਪੈਂਦਾ ਹੈ। ਜੇਕਰ ਤੂੰ ਘਰੋਂ ਬਾਹਰ ਕਿਸੇ ਕੰਮ ਲਈ ਜਾਵੇਂਗੀ, ਕਿਸੇ ਵਿਆਹ ਸ਼ਾਦੀ ਜਾਵੇਂਗੀ, ਜੇ ਤੇਰਾ ਉੱਥੇ ਲੜਾਈ ਝਗੜਾ ਕਿਸੇ ਦੇ ਨਾਲ ਹੋ ਗਿਆ, ਪੈਸੇ ਦੇ ਕਰਕੇ ਲੈਣ ਦੇਣ ਕਰਕੇ ਕੋਈ ਕਲੇਸ਼ ਹੋ ਗਿਆ, ਤਾਂ ਉੱਥੇ ਤੂੰ ਘਰ ਤਾਂ ਨਾਲ ਨਹੀਂ ਲਿਜਾ ਸਕਦੀ। ਹਰੇਕ ਥਾਂ 'ਤੇ ਘਰ ਨੂੰ ਨਾਲ ਨਹੀਂ ਲਿਜਾਇਆ ਜਾ ਸਕਦਾ। ਕਿ ਤੂੰ ਸੋਚਦੀ ਹੈ ਕਿ ਤੂੰ ਇਸ ਘਰ ਨੂੰ ਸਹੀ ਤਰੀਕੇ ਨਾਲ ਬਣਵਾ ਲਿਆ। ਤਾਂ ਮਹਾਂਪੁਰਖ ਜੀ ਗੱਲਾਂ ਗੱਲਾਂ ਦੇ ਵਿੱਚ ਉਸ ਬੀਬੀ ਨੂੰ ਸਮਝਾਉਂਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਵਹਿਮਾਂ ਵਿੱਚੋਂ ਕੱਢਿਆ, ਪਰ ਅਸੀਂ ਗੁਰੂ ਘਰ ਜਾ ਕੇ ਵੀ, ਗੁਰੂ ਦੇ ਬਚਨ ਸੁਣ ਕੇ ਵੀ ਨਹੀਂ ਮੰਨਦੇ, ਨਹੀਂ ਸੁਣਦੇ। ਮਹਾਂਪੁਰਖਾਂ ਨੇ ਆਖਿਆ, ਜੇ ਤੁਹਾਨੂੰ ਆਪਦੇ ਘਰ ਦੇ ਵਿੱਚ ਬਰਕਤ ਚਾਹੀਦੀ ਹੈ, ਜਨਮ ਮਰਨ ਦੇ ਇਹਨਾਂ ਚੱਕਰਾਂ ਤੋਂ ਬਚਣਾ ਹੈ, ਤਾਂ ਭਾਵੇਂ ਬਿਨਾਂ ਦਰਵਾਜ਼ੇ ਤੋਂ ਹੀ ਇੱਕ ਕਮਰੇ ਵਿੱਚ ਗੁਜ਼ਾਰਾ ਕਰ ਲਓ, ਪਰ ਬਾਣੀ ਪੜ੍ਹੋ, ਜਿੰਨੇ ਸਾਨੂੰ ਤਾਰਨਾ ਹੈ। ਜਦੋਂ ਬਾਣੀ ਪੜ੍ਹਾਂਗੇ ਉਦੋਂ ਸਾਡੇ ਹਿਰਦੇ ਅੰਦਰ ਰੱਬ ਵਸ ਜਾਂਦਾ ਹੈ ਤੇ ਅਸੀਂ ਮਾੜਾ ਬੋਲਣਾ, ਮਾੜਾ ਕਰਨ ਲੱਗਿਆਂ ਕਈ ਵਾਰੀ ਸੋਚਦੇ ਹਾਂ, ਮਾੜਾ ਕਰਨ ਤੋਂ ਬਚ ਜਾਂਦੇ ਹਾਂ, ਜਿਹਦੇ ਨਾਲ ਅਸੀਂ ਸੰਸਾਰ ਵਿੱਚ ਵਿਚਰਦੇ ਹੋਏ ਵੀ ਘਰ ਵਿੱਚ ਇਤਫਾਕ, ਪ੍ਰੇਮ ਪਿਆਰ ਨਾਲ ਰਹਿੰਦੇ ਹਾਂ ਤੇ ਉਹ ਅਕਾਲ ਪੁਰਖ ਦੇ ਵੀ ਪਿਆਰੇ ਬਣ ਜਾਂਦੇ ਹਾਂ। ਇਹ ਵਹਿਮ ਛੱਡੋ ਤੇ ਇਹ ਲੋਹੇ ਨਾਲ ਟੰਗੀ ਤਸਵੀਰ ਜਿਵੇਂ ਜਿਵੇਂ ਵੱਜੂਗੀ ਉਵੇਂ ਉਵੇਂ ਪੈਸਾ ਆਵੇਗਾ। ਇਹ ਪੈਸਾ ਤਾਂ ਉਦੋਂ ਹੀ ਆਉਣਾ ਹੈ ਕਮਾਈ ਜਦੋਂ ਅਸੀਂ ਕਰਾਂਗੇ। ਘਰ ਵਿੱਚ ਬਰਕਤ ਉਦੋਂ ਹੀ ਪੈਣੀ ਹੈ ਜਦੋਂ ਹੱਕ ਸੱਚ ਦੀ ਨੇਕ ਕਮਾਈ ਕਰਾਂਗੇ। ਉਹਨਾਂ ਨੇ ਸਮਝਾਇਆ ਕਿ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਇਹੀ ਬਰਕਤਾਂ ਵਾਧਾ ਕਮਾਈ ਆ। ਜਦੋਂ ਅਸੀਂ ਨਾਮ ਜਪਾਂਗੇ ਮਨ ਸ਼ਾਂਤ ਹੋਊਗਾ ਤੇ ਜਿਸ ਦਾ ਮਨ ਸ਼ਾਂਤ ਹੋਵੇ ਉਹਦਾ ਲੜਾਈ ਝਗੜਾ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਚੰਗੀ ਸੋਚ ਰੱਖੋ, ਫਿਰ ਹੀ ਜਿਹੜਾ ਘਰ ਦੇ ਵਿੱਚ ਵਾਧਾ ਹੋਏਗਾ। ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਜੇ ਘਰ ਦੇ ਵਿੱਚ ਬਰਕਤ ਚਾਹੀਦੀ ਆ, ਘਰ ਦੇ ਵਿੱਚ ਵਾਧਾ ਚਾਹੀਦਾ ਹੈ, ਤਾਂ ਤੁਸੀਂ ਚੰਗੇ ਕੰਮ ਕਰੋ। ਕੁਝ ਅਜਿਹੇ ਕੰਮ ਹਨ ਜੋ ਘਰ ਦੇ ਵਿੱਚ ਰਹਿ ਕੇ ਹੀ ਆਪਾਂ ਕਰ ਸਕਦੇ ਹਾਂ। ਜਿਹੜਾ ਮਹਾਂਪੁਰਖਾਂ ਨੇ ਦੱਸਿਆ ਕਿ ਸਭ ਤੋਂ ਪਹਿਲਾ ਕੰਮ ਹੈ, ਜੇ ਕੋਈ ਭੈਣ ਭਰਾ ਇਹ ਕਹਿੰਦਾ ਹੈ ਕਿ ਮੇਰੇ ਘਰ ਦੇ ਵਿੱਚ ਕਮਾਈ 'ਚ ਬਰਕਤ ਨਹੀਂ ਪੈਂਦੀ, ਤਾਂ ਤੁਸੀਂ ਇੱਕ ਵਾਰ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਵੇਖੋ ਬਰਕਤ ਕਿਸ ਤਰ੍ਹਾਂ ਪੈਂਦੀ ਹੈ। ਦਸਵੰਧ ਜਿੱਦਣ ਤੋਂ ਕੱਢਣਾ ਸ਼ੁਰੂ ਕਰਤਾ ਉੱਦਣ ਤੋਂ ਹੀ ਤੁਹਾਡੀ ਕਮਾਈ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਏਗੀ। ਇਹ ਜਿਹੜਾ ਕੰਮ ਹੈ ਇਹ ਜ਼ਰੂਰ ਕਰਨਾ ਹੈ। ਤੇ ਦੂਸਰਾ, ਬਿਨਾਂ ਸਵਾਰਥ ਦੇ ਕਿਸੇ ਦੀ ਮਦਦ ਕਰਨਾ ਸ਼ੁਰੂ ਕਰ ਦਿਓ। ਆਪਾਂ ਮਦਦ ਤਾਂ ਕਰਦੇ ਹਾਂ, ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਪਰ ਆਪਾਂ ਉਹ ਵਿਖਾਵਾ ਵੀ ਬਹੁਤ ਕਰ ਜਾਂਦੇ ਹਾਂ। ਪਰ ਚਾਹੀਦਾ ਇਹ ਹੈ ਕਿ ਜਦੋਂ ਅਸੀਂ ਕਿਸੇ ਦੀ ਮਦਦ ਕਰੀਏ ਨਿਸਵਾਰਥ ਹੋ ਕੇ ਕਰੀਏ, ਬਿਨਾਂ ਸਵਾਰਥ ਦੇ ਕਰੀਏ ਤੇ ਹਮੇਸ਼ਾ ਆਪਦੇ ਆਸ-ਪਾਸ ਨਿਗਾਹ ਮਾਰੀਏ ਕਿ ਸਾਡੀ ਕਿਸੇ ਨੂੰ ਲੋੜ ਤਾਂ ਨਹੀਂ। ਜ਼ਰੂਰੀ ਨਹੀਂ ਕਿ ਅਸੀਂ ਕਿਸੇ ਦੀ ਮਦਦ ਪੈਸੇ ਦੇ ਨਾਲ ਹੀ ਕਰਨੀ ਹੈ। ਅਸੀਂ ਕਿਸੇ ਨੂੰ ਦਸ ਮਿੰਟ ਦੇ ਕੇ, ਹੱਸ ਬੋਲ ਕੇ, ਉਸ ਇਨਸਾਨ ਨੂੰ ਉਸਦੇ ਦੁੱਖ ਵਿੱਚੋਂ ਕੱਢ ਕੇ ਅਸੀਂ ਉਹਦੀ ਮਦਦ ਕਰ ਸਕਦੇ ਹਾਂ। ਜੇ ਕਿਸੇ ਚੀਜ਼ ਦੀ ਜ਼ਰੂਰਤ ਆ, ਅਸੀਂ ਉਹਦੀ ਜ਼ਰੂਰਤ ਉਹ ਪੂਰੀ ਕਰਕੇ ਉਹਦੀ ਮਦਦ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਜਿਹੜੇ ਨਿੱਕੇ ਨਿੱਕੇ ਕੰਮ ਕੀਤੇ ਆ, ਇਹ ਬਹੁਤ ਵੱਡੀ ਮਦਦ ਹੁੰਦੀ ਹੈ। ਆਪਾਂ ਕਈ ਵਾਰ ਡਰ ਜਾਂਦੇ ਹਾਂ ਕਿ ਕਿਧਰੇ ਪੈਸੇ ਨਾ ਦੇਣੇ ਪੈ ਜਾਣ, ਪਰ ਪੈਸੇ ਤੋਂ ਬਗੈਰ ਵੀ ਮਦਦ ਕੀਤੀ ਜਾ ਸਕਦੀ ਹੈ। ਜੇ ਅਸੀਂ ਕਿਸੇ ਬੱਚੇ ਦੀ ਫੀਸ ਕਈ ਵਾਰ ਨਾ ਦੇਣ ਕਰਕੇ ਬੱਚੇ ਜਿਹੜੇ ਪੜ੍ਹਦੇ ਨਹੀਂ ਕਿ ਮੇਰਾ ਪਰਿਵਾਰ ਮੇਰੀ ਫੀਸ ਨਹੀਂ ਦੇ ਸਕਦਾ, ਪਰ ਜੇ ਅਸੀਂ ਸਮਰੱਥ ਹਾਂ ਉਹਦੀ ਅਸੀਂ ਫੀਸ ਭਰ ਸਕਦੇ ਹਾਂ। ਜਾਂ ਜੇ ਸਾਨੂੰ ਵਿੱਦਿਆ ਦਾ ਗਿਆਨ ਹੈ ਤਾਂ ਅਸੀਂ ਉਸ ਬੱਚੇ ਨੂੰ ਪੜ੍ਹਾ ਸਕਦੇ ਹਾਂ। ਅਤੇ ਜਿੱਦਣ ਉਹ ਬੱਚਾ ਪੜ੍ਹ ਲਿਖ ਕੇ ਕੰਮ ਕਾਰ 'ਤੇ ਲੱਗਦਾ ਹੈ, ਕਿਸੇ ਤੁਹਾਡੀ ਕਰਵਾਈ ਪੜ੍ਹਾਈ ਦੇ ਨਾਲ ਕਾਮਯਾਬ ਹੁੰਦਾ ਹੈ, ਤਾਂ ਇਹ ਚੀਜ਼ ਤੁਹਾਡੇ ਮਨ ਨੂੰ, ਤੁਹਾਡੇ ਰੂਹ ਨੂੰ ਸਕੂਨ ਦਿੰਦੀ ਹੈ।
ਅਤੇ ਇੱਕ ਜੇ ਸਾਡੇ ਆਸੇ-ਪਾਸੇ ਕੋਈ ਬਜ਼ੁਰਗ ਆ, ਮੁਹਤਾਜੀ ਕੱਟਦਾ ਹੈ, ਤਾਂ ਉਸ ਦੀ ਮੁਹਤਾਜੀ ਅਸੀਂ ਦੂਰ ਕਰ ਸਕਦੇ ਹਾਂ, ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਬਜ਼ੁਰਗਾਂ ਦੀ ਮਦਦ ਕਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੈ। ਕਿਸੇ ਬਜ਼ੁਰਗ ਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਉਹਦੀ ਮਦਦ ਜ਼ਰੂਰ ਕਰਿਆ ਕਰੋ। ਕਈ ਲੋਕ ਅੱਜ ਕੱਲ੍ਹ ਇਕੱਲੇ ਰਹਿਣ ਕਰਕੇ ਤਣਾਅ 'ਚ ਰਹਿੰਦੇ ਆ, ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦੇ ਹਨ, ਅਤੇ ਜੇਕਰ ਅਜਿਹੇ ਇਨਸਾਨ ਦੇ ਕੋਲ ਆਪਾਂ ਦਸ ਮਿੰਟ ਬੈਠ ਕੇ ਉਹਦਾ ਹਾਲ ਚਾਲ ਪੁੱਛੀਏ, ਉਹਦਾ ਇਕੱਲਾਪਣ ਦੂਰ ਕਰੀਏ, ਤਾਂ ਇਹ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ। ਕਿਸੇ ਨੂੰ ਖੁਸ਼ ਕਰਨਾ, ਕਿਸੇ ਦਾ ਭਲਾ ਸੋਚਣਾ, ਇਹ ਸਭ ਤੋਂ ਵੱਡੀ ਗੱਲ ਹੈ ਅਤੇ ਸਭ ਤੋਂ ਚੰਗਾ ਕੰਮ ਹੈ। ਇਹ ਸਭ ਕਰਦਾ ਦੇਖ ਕੇ ਸਾਡੇ ਜਿਹੜੇ ਬੱਚੇ ਆ, ਉਹ ਵੀ ਸਿੱਧੇ ਰਾਹ 'ਤੇ ਤੁਰਦੇ ਆ। ਇਸ ਲਈ ਬੱਚਿਆਂ ਦੇ ਅੰਦਰ ਇਹ ਕਦਰਾਂ ਕੀਮਤਾਂ ਜਿਹੜੀਆਂ ਅਸੀਂ ਭਰੀਏ ਅਤੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਈਏ।